ਮਹਾਨ ਸ਼ਹੀਦਾਂ ਨੂੰ ਸਮਰਪਿਤ ਸ਼੍ਰੀ ਫਤਿਹਗੜ੍ਹ ਸਾਹਿਬ ਮਾਡਰਨ ਵੈਲੀ ਦੀ ਟੀਮ ਵੱਲੋਂ 13ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਧਾਇਕ ਲਖਬੀਰ ਸਿੰਘ ਰਾਏ ਨੇ ਸ਼ਿਰਕਤ ਕੀਤੀ ਅਤੇ ਕਿਹਾ ਕਿ ਖੂਨਦਾਨ ਇੱਕ ਮਹਾਨ ਸੇਵਾ ਹੈ, ਜਿਸ ਨਾਲ ਕਿਸੇ ਦੀ ਵੀ ਜਾਨ ਬਚਾਈ ਜਾ ਸਕਦੀ ਹੈ। ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨੇ ਮਾਡਰਨ ਵੈਲੀ ਵਾਲਿਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਬਹੁਤ ਹੀ ਭਲਾਈ ਦਾ ਕੰਮ ਕਰ ਰਹੇ ਹਨ ਤੇ ਮਾਡਰਨ ਵੈਲੀ ਦੇ ਪਰਿਵਾਰ ਵੱਲੋਂ ਤੇਜਵੀਰ ਸਿੰਘ ਨੇ ਦੱਸਿਆ ਕਿ ਇਸ ਵਾਰ ਅਸੀਂ ਪਹਿਲੀ ਵਾਰੀ ਮੈਡੀਕਲ ਕੈਂਪ ਵੀ ਲਗਾਇਆ ਤੇ ਹੱਡੀਆਂ ਦੀ ਜਾਂਚ ਬਾਰੇ ਵੀ ਪਹਿਲੀ ਵਾਰ ਕੈਂਪ ਲਗਾਇਆ ਗਿਆ, ਜਿੱਥੇ ਨੌਜਵਾਨਾਂ ਨੇ ਇਸ ਖੂਨਦਾਨ ਕੈਂਪ ਵਿੱਚ ਖੂਨਦਾਨ ਕੀਤਾ, ਉੱਥੇ ਔਰਤਾਂ ਨੇ ਵੀ ਵੱਧ ਚੜ੍ਹ ਕੇ ਖੂਨਦਾਨ ਕੈਂਪ ਵਿੱਚ ਹਿੱਸਾ ਲਿਆ ਅਤੇ ਖੂਨਦਾਨ ਕੀਤਾ ਗਿਆ।
ਦੇਖੋ, ਆਏ ਸਾਲ ਦੀ ਤਰ੍ਹਾਂ ਮਾਡਰਨ ਵੈਲੀ ਦੇ ਹੈਪੀ ਬਾਈ, ਤੇਜੀ ਬਾਈ, ਇਹ ਆਪਣੇ ਸਾਥੀਆਂ ਨਾਲ ਉਪਰਾਲਾ ਕਰਕੇ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ। ਸਾਡੇ ਸਿਆਣੇ ਕਹਿੰਦੇ ਕਿ ਖੂਨਦਾਨ ਮਹਾਦਾਨ, ਸਭ ਤੋਂ ਵੱਡਾ ਦਾਨ ਖੂਨਦਾਨ ਹੈ, ਕਿਸੇ ਦੀ ਜ਼ਿੰਦਗੀ ਬਚਾਉਣੀ ਹੈ। ਔਰ ਇਹ ਸਾਡੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਸ਼ਹਾਦਤ ਵਾਲੇ ਦਿਨਾਂ 'ਚ ਇਹ ਕੈਂਪ ਲੱਗਦਾ ਹੈ। ਮੈਂ ਸਮਝਦਾ ਇਹਦੇ ਨਾਲ ਜਿੱਥੇ ਸਾਨੂੰ ਪ੍ਰੇਰਣਾ ਤਾਂ ਮਿਲਦੀ ਹੈ ਕਿ ਅਸੀਂ ਕਿਸੇ ਦੀ ਜਾਨ ਬਚਾਈਏ, ਨਾਲ ਦੀ ਨਾਲ ਜਿਹੜੇ ਲੋਕਾਂ ਨੂੰ ਲੋੜ ਆ ਬਲੱਡ ਦੀ, ਉਹ ਵੀ ਪੂਰੀ ਹੁੰਦੀ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ। ਬਹੁਤ ਵੱਡੀ ਤਾਦਾਦ ਤੁਸੀਂ ਦੇਖਿਆ ਸੰਗਤ ਆਈ ਹੈ ਜਿਹੜੀ ਬਲੱਡ ਡੋਨੇਸ਼ਨ ਦੇ ਰਹੇ ਨੌਜਵਾਨ ਸਾਡੇ, ਤੇ ਨਾਲ ਦੀ ਨਾਲ ਉਹਨਾਂ ਦਾ ਇਹ ਜਿਹੜਾ ਪ੍ਰਬੰਧ ਬਹੁਤ ਵਧੀਆ ਕਰਦੇ ਨੇ।
400 ਯੂਨਿਟ ਹੋ ਚੁੱਕੇ ਜੀ ਹੁਣ।
400 ਯੂਨਿਟ ਤਕਰੀਬਨ ਹੁਣ ਤੱਕ ਹੋ ਗਏ। ਬਹੁਤ ਵੱਡਾ ਇਹ ਕੈਂਪ ਹੁੰਦਾ ਹੈ। ਆਏ ਸਾਲ, ਪਿਛਲੇ ਸਾਲ ਵੀ ਆਏ ਸਾਲ ਮੈਂ ਆਉਣਾ
ਇਸ ਵਾਰੀ ਮੈਡੀਕਲ ਚੈੱਕਅਪ ਕੈਂਪ
ਹਾਂਜੀ।
ਤੇ ਬੜੀ ਖੁਸ਼ੀ ਦੀ ਗੱਲ ਹੈ। ਦੇਖੋ, ਚੰਗੇ ਕੰਮ ਕਰਨੇ ਸਮਾਜ ਦੇ ਵਿੱਚ ਉਦਾਹਰਨਾਂ ਬਣਦੀਆਂ ਨੇ। ਸੋ ਇਹ ਜਿਹੜੇ ਸਾਡੇ ਭਰਾ ਨੇ ਬਹੁਤ ਚੰਗਾ ਕੰਮ ਕਰਦੇ ਨੇ। ਇਹ ਇੱਕ ਕਿਸੇ ਦੀ ਜਾਨ ਬਚਦੀ ਹੈ ਬਲੱਡ ਨਾਲ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵਧੀਆ, ਸਾਨੂੰ ਹੋਰਾਂ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਕੰਮ ਕਰੀਏ ਜਿਹੜੇ ਸਮਾਜ ਲਈ ਬਹੁਤ ਫਾਇਦੇਮੰਦ ਹੋਣ।
ਵੈਲੀ ਵੱਲੋਂ 13ਵਾਂ ਖੂਨਦਾਨ ਕੈਂਪ ਲਾਇਆ ਗਿਆ। ਇਹਦੇ ਵਿੱਚ ਸਾਡੇ ਵੱਲੋਂ ਜਿਹੜੇ ਡੋਨਰ ਵੀਰਾਂ ਦਾ ਧੰਨਵਾਦ ਵੀ ਕੀਤਾ ਜਾਂਦਾ ਹੈ ਤੇ ਜਿਹੜੀ ਟੀਮ ਆਉਂਦੀ ਹੈ ਸਾਡੇ ਵੱਲੋਂ, ਇਹ 32 ਦੀ ਟੀਮ ਤੇ ਮੇਨ ਪੀਜੀਆਈ ਟੀਮ ਹੈ। ਤੇ ਇਸ ਵਾਰ ਪਹਿਲੀ ਵਾਰੀ ਅਸੀਂ ਮੈਡੀਕਲ ਕੈਂਪ ਵੀ ਲਾਇਆ ਤੇ ਫਿਜ਼ੀਓਥੈਰੇਪੀ ਕੈਂਪ ਜੇ ਹੱਡੀਆਂ ਦੀ ਜਾਂਚ, ਇਹ ਸਾਰੇ ਨਵੇਂ ਕੈਂਪ ਲਾਇਆ, ਇਸ ਵਾਰੀ ਪਹਿਲੀ ਵਾਰੀ ਲਾਇਆ ਅਸੀਂ। ਤੇ ਅਸੀਂ ਉਰੇ ਜਿੰਨੇ ਵੀ ਸਾਡੇ ਵੀਰ ਜਿਹੜੇ ਹਮੇਸ਼ਾ ਸਾਡੀ ਪਹਿਲੀ ਆਵਾਜ਼ ਦੇ ਉੱਤੇ ਇਕੱਠੇ ਹੋ ਕੇ ਆਪਣੀ ਸ਼ਰਧਾ ਦੇ ਨਾਲ ਡੋਨਰ ਖੂਨਦਾਨ ਕਰਨ ਆਉਂਦੇ ਨੇ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਮਾਡਰਨ ਵੈਲੀ ਪਰਿਵਾਰ ਵੱਲੋਂ ਅਸੀਂ ਹਮੇਸ਼ਾ ਦੀ ਤਰ੍ਹਾਂ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ। ਠੀਕ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਹੋਈ ਹੈ ਧਰਤੀ ਉੱਪਰ, ਜਿੱਥੇ ਦੁਨੀਆ ਦੇ ਵਿੱਚੋਂ ਹਰ ਕੋਨੇ ਦੇ ਵਿੱਚੋਂ ਲੋਕ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ, ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਉਂਦੇ ਨੇ। ਹਰ ਇੱਕ ਸੰਸਥਾ ਵੱਲੋਂ, ਹਰ ਇੱਕ ਇਨਸਾਨ ਵੱਲੋਂ ਆਪਣੇ ਆਪਣੇ ਢੰਗ ਨਾਲ ਸਿਜਦਾ ਕੀਤਾ ਜਾਂਦਾ। ਸੋ ਮੈਂ ਸਮਝਦਾ ਕਿ ਮਾਡਰਨ ਵੈਲੀ ਸਾਡੇ ਬਹੁਤ ਹੀ ਸਾਡੇ ਪਰਮ ਮਿੱਤਰ, ਸਾਡਾ ਪਰਿਵਾਰ ਆ, ਬਾਈ ਹੈਪੀ ਜੀ, ਤੇਜੀ ਜੀ, ਉਹਨਾਂ ਵੱਲੋਂ ਬਹੁਤ 13ਵਾਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਸਮਰਪਿਤ ਇਹ, ਕਿਉਂਕਿ ਅੱਜ ਆਪਾਂ ਲੰਗਰ ਦੀ ਸੇਵਾ ਹੋ ਰਹੀ ਆ, ਯੂਥ ਅਕਾਲੀ ਦਲ ਨੇ ਦਸਤਾਰਾਂ ਦੀ ਸੇਵਾ ਕਰਨੀ ਹੈ, ਲੰਗਰ ਲਾਉਣੇ ਆ, medical camp, checkup camp ਚੱਲ ਰਹੇ ਨੇ, ਖੂਨਦਾਨ ਕੈਂਪ ਚੱਲ ਰਹੇ ਨੇ। ਸੋ ਉਸੇ ਤਹਿਤ ਉਹਨਾਂ ਨੂੰ ਸਮਰਪਿਤ, ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਸਮਰਪਿਤ ਇੱਥੇ 13ਵਾਂ ਖੂਨਦਾਨ ਕੈਂਪ ਲੱਗ ਰਿਹਾ ਤੇ ਬਹੁਤ ਵਧੀਆ ਉਪਰਾਲਾ, ਕਿਉਂਕਿ ਅੱਜ ਦੁਨੀਆ ਦੇ ਵਿੱਚ ਮੈਂ ਸਮਝਦਾ ਕਿ ਖੂਨਦਾਨ ਨੂੰ ਮਹਾਦਾਨ ਕਿਹਾ ਗਿਆ, ਕਿਉਂਕਿ ਇਹ ਬਾਜ਼ਾਰੋਂ ਮੁੱਲ ਨਹੀਂ ਮਿਲਦਾ, ਇਹ ਇੱਕ ਇਨਸਾਨ ਨੇ ਦੂਜੇ ਇਨਸਾਨ ਨੂੰ ਦੇਣਾ, ਦਾਨ ਕਰਨਾ। ਸੋ ਇਹ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ। ਸੋ ਇਸ ਕਰਕੇ ਆਪਾਂ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ, ਕੈਂਪ ਲਾਉਣੇ ਚਾਹੀਦੇ ਨੇ ਤੇ ਤਾਂ ਕਿ ਜਿਹੜੇ ਐਕਸੀਡੈਂਟ ਕੇਸ ਨੇ, ਬੱਚੇ ਨੂੰ ਥੈਲੇਸੀਮੀਆ ਦੀ ਪ੍ਰੋਬਲਮ ਆ ਤੇ ਬੜੀਆਂ ਬਿਮਾਰੀਆਂ 'ਚ ਆਮ ਬੰਦੇ ਨੂੰ ਬੜੀ ਲੋੜ ਪੈਂਦੀ ਆ। ਸੋ ਇਹ ਕੈਂਪ ਇੱਕ ਨਿਵੇਕਲੀ ਪਹਿਲ ਆ ਮਾਡਰਨ ਵੈਲੀ ਵੱਲੋਂ ਕਿ 13ਵਾਂ ਕੈਂਪ ਲਾਇਆ ਗਿਆ।
ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ ਇਹ ਮਾਡਰਨ ਵੈਲੀ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ 13ਵਾਂ ਖੂਨਦਾਨ ਕੈਂਪ ਇਸ ਵਾਰ ਲਗਾਇਆ ਗਿਆ ਹੈ, ਜਿਸ ਵਿੱਚ PGI Chandigarh, 32 sector government medical college ਤੋਂ ਡਾਕਟਰ ਸਾਹਿਬਾਨਾਂ ਦੀ ਟੀਮ ਬਲੱਡ ਇਕੱਤਰ ਕਰਨ ਵਾਸਤੇ ਆਈ ਹੈ। ਇਸ ਤੋਂ ਇਲਾਵਾ ਅਮਰ ਹਸਪੀਟਲ ਤੋਂ ਫ੍ਰੀ ਮੈਡੀਕਲ ਕੈਂਪ ਲੱਗਿਆ ਹੈ। ਤੇ ਮੈਂ ਇੱਥੇ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ, ਜਿਵੇਂ ਕਿ ਹਲਕਾ ਸਰਹਿੰਦ ਤੋਂ ਲਖਵੀਰ ਸਿੰਘ ਰਾਏ ਐਮਐਲਏ ਜੀ, ਸਰਬਜੀਤ ਸਿੰਘ ਝਿੰਜਰ, ਗੁਰਪ੍ਰੀਤ ਸਿੰਘ ਰਾਜੂ ਖੰਨਾ, ਹੋਰ ਬਹੁਤ ਸਾਰੇ ਪ੍ਰੈਸ ਵਾਲੇ ਮੇਰੇ ਵੀਰ ਤੇ 400 ਦੇ ਕਰੀਬ ਡੋਨਰ ਵੀਰ ਇੱਥੇ ਪਹੁੰਚੇ ਆ। ਮੈਂ ਮਾਡਰਨ ਵੈਲੀ ਪਰਿਵਾਰ ਵੱਲੋਂ ਇਹ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਧੰਨਵਾਦ ਕਰਦਾ। ਇਸ ਵਾਰ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਵੀ ਫੀਮੇਲ ਡੋਨਰਸ ਬਹੁਤ ਜ਼ਿਆਦਾ ਆਏ ਆ, ਆਪਣੇ ਆਪ ਆਏ ਆ। ਸੋ ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਇੱਦਾਂ ਦੇ ਫ੍ਰੀ ਮੈਡੀਕਲ ਕੈਂਪ ਅਤੇ ਬਲੱਡ ਡੋਨੇਸ਼ਨ ਕੈਂਪ ਲੱਗਣੇ ਚਾਹੀਦੇ ਤਾਂ ਕਿ ਲੋੜਵੰਦਾਂ ਦੀ ਆਪਾਂ ਵੱਧ ਤੋਂ ਵੱਧ ਮਦਦ ਕਰ ਸਕੀਏ। ਧੰਨਵਾਦ।